ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਹਵਾਲਾ ਨੈੱਟਵਰਕ ਰਾਹੀਂ ਗੈਰ ਕਾਨੂੰਨੀ ਤੌਰ ਤੇ ਹਥਿਆਰ ਅਤੇ ਪੈਸੇ ਦੀ ਸਪਲਾਈ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਚਾਰ ਗਲੌਕ 9 ਐਮਐਮ ਪਿਸਤੌਲਾਂ, ਪੰਜ ਮੈਗਜ਼ੀਨਾਂ ਅਤੇ 3,05,000 ਰੁਪਏ ਦੀ ਬਰਾਮਦਗੀ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਨੇ ਕਿਹਾ ਕਿ ਇਹ ਲੋਕ ਡਰੋਨ ਰਾਹੀਂ ਪਾਕਿਸਤਾਨ ਤੋਂ ਹਥਿਆਰ ਖਰੀਦਦੇ ਸਨ।
ਤੇ ਸਾਡੀ ਟੀਮ ਨੇ ਜੀ ਦੋ ਬੰਦੇ, ਹਰਦੀਪ ਤੇ ਜਗਰੂਪ, ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲੋਂ ਸਾਨੂੰ ਪਿਸਟਲਸ ਬਰਾਮਦ ਹੋਏ। ਫਿਰ ਅਸੀਂ ਜਿਹੜੀ ਬੈਕਵਰਡ ਲਿੰਕੇਜ ਤਫਤੀਸ਼ ਕਰਦੇ ਹੋਏ ਅਸੀਂ ਇੱਕ ਹੋਰ ਬੰਦੇ ਕੋਲ ਪਹੁੰਚੇ, ਅਰਸਲ ਏਲੀਅਸ ਰਸਲ। ਇਹਦੇ ਕੋਲੋਂ ਸਾਨੂੰ ਪੈਸੇ ਵੀ ਮਿਲੇ ਹਵਾਲਾ ਦੇ 3,05,000 ਤੇ ਪਿਸਟਲ ਵੀ ਇਹਦੇ ਕੋਲੋਂ ਵੀ ਬਰਾਮਦ ਹੋਏ, ਤਾਂ ਟੋਟਲ ਚਾਰ ਪਿਸਟਲ ਬਰਾਮਦ ਹੋਏ। ਫਿਰ ਅਸੀਂ ਇਹਨਾਂ ਦੇ ਫਾਰਵਰਡ ਲਿੰਕੇਜਸ ਦੇ ਤਹਿਤ ਤਫਤੀਸ਼ ਕਰਦੇ ਹੋਏ ਅਸੀਂ ਇੱਕ ਜਿਹੜੇ ਹਵਾਲਾ ਆਪਰੇਟਰਸ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਅਸੀਂ ਫਿਰ ਰਾਜਵੀਰ ਨਾਂ ਦਾ ਮੁੰਡਾ ਹੈਗਾ, ਇਹਨੂੰ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲ ਜਿਹੜਾ 10 ਰੁਪਏ ਦਾ ਕਰੰਸੀ ਨੋਟ ਸੀਗਾ, ਉਹ ਵੀ ਅਸੀਂ ਰਿਕਵਰ ਕੀਤਾ ਹੈ, ਜਿਹੜਾ ਹਵਾਲਾ ਦੀ ਟ੍ਰਾਂਜੈਕਸ਼ਨਸ ਲਈ ਯੂਜ਼ ਹੁੰਦਾ ਹੈ। ਇਹਨਾਂ ਦੇ ਹੋਰ ਵੀ ਜਿਹੜੇ ਸਾਥੀ ਨੇ, ਜਿਹੜੇ ਚੰਡੀਗੜ੍ਹ ਬੇਸਡ ਨੇ, ਇਹਨਾਂ ਦਾ ਪੂਰਾ ਨੈਟਵਰਕ ਅਸੀਂ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਅਸੀਂ ਇਹਦੇ 'ਚ ਹੋਰ ਰਿਜ਼ਲਟਸ ਤੁਹਾਡੇ ਸਾਹਮਣੇ ਲਿਆਵਾਂਗੇ ਜੀ। ਟੋਟਲ ਚਾਰ ਗਲੌਕ ਪਿਸਟਲ ਸੀਗੇ ਤੇ ਇਹਨਾਂ ਕੋਲ ਜਿਹੜੀ ਕਰੰਸੀ ਸੀਗੀ ਉਹ 3,05,000। ਜੀ ਬਿਲਕੁਲ ਜੀ, 10 ਰੁਪਏ ਦਾ ਨੋਟ ਸੀਗਾ, ਉਹਦੇ ਨੋਟ ਤੇ ਜਿਹੜਾ ਨੰਬਰ ਹੁੰਦਾ ਹੈ, ਉਹ ਨੰਬਰ ਦੇ ਮਾਧਿਅਮ ਨਾਲ ਇਹ ਹਵਾਲਾ
ਕਿੰਨੀ ਰਾਸ਼ੀ ਸੀਗੀ, ਉਹ ਪਤਾ ਲੱਗਾ?
ਉਹ ਇਹਨੇ ਕਿਹਾ ਸੀਗਾ, ਇਹਦੇ ਕਹਿਣ ਮੁਤਾਬਕ ਪਿਛਲੇ ਪਰਸੋਂ ਇਹਨੇ ਡਿਪੋਜ਼ਿਟ ਕਰਾਈ ਸੀਗੀ ਉਹ ਕਰੰਸੀ, ਜਿਹੜਾ ਇਹਦਾ ਹੈਗਾ ਰਿਸ਼ਤੇਦਾਰ ਹੀ ਨੇ ਇਹਦੇ, ਜਿਹੜਾ ਰਾਜਵੀਰ ਹੈਗਾ, ਤੇ ਉਹਨਾਂ ਨੂੰ ਵੀ ਅਸੀਂ ਫਿਰ ਚੰਡੀਗੜ੍ਹੋਂ ਰਾਉਂਡ ਅਪ ਕਰਾਂਗੇ ਜਲਦੀ।